ਜਦੋਂ ਬੰਦਾ ਆਵਦੀ ਜ਼ਮੀਨ ਵਿੱਚ ਡਿੱਗਦੀ ਵੇਖਦਾ ਹੈ ਨਾ, ਤੇ ਝੋਨਾ ਖਰਾਬ ਹੁੰਦਾ ਵੇਖਦਾ ਹੈ, ਬੰਦੇ ਨੂੰ ਮਰਨ ਤੋਂ ਇਲਾਵਾ ਕੋਈ ਚੀਜ਼ ਨਹੀਂ ਰਹਿ ਜਾਂਦੀ। ਇਸ ਕਰਕੇ ਇਸ ਗੱਲ ਨੂੰ ਮੈਂ ਇਹ ਗੱਲ ਕਹੀ ਸੀ ਕਿ ਇਸ ਟਾਈਮ ਤਾਂ ਸਾਡੇ ਕੋਲ ਕਲੋਰੋ ਪੀਣ ਜੋਗੇ ਪੈਸੇ ਨਹੀਂ ਹੈਗੇ।
ਦੋਸਤੋ, ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਇਸ ਵੇਲੇ ਮੌਜੂਦ ਹਾਂ ਅਸੀਂ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਮਨਸੂਰ ਦੇਵਾ ਦੇ ਵਿੱਚ, ਜਿੱਥੇ ਕਿ ਹੜ੍ਹਾਂ ਦੇ ਵਿੱਚ ਸਮਾਜ ਸੇਵੀਆਂ ਨੇ ਮਦਦ ਕੀਤੀ ਹੈ। ਉੱਥੇ ਕਈ ਪਿੰਡ ਵਾਸੀ ਵੀ ਹੈ, ਜਥੇਬੰਦੀਆਂ ਹੈ, ਉਹਨਾਂ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਅੱਜ ਇਸੇ ਤਰ੍ਹਾਂ ਹੀ ਇੱਥੇ ਪਿੰਡ ਦੇ ਵਿੱਚ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਦੇ ਆਗੂ ਇੱਥੇ ਆਏ ਨੇ ਤੇ ਇੱਕ ਪਰਿਵਾਰ ਜਿਹੜਾ ਹੈ ਉਹ ਇੱਥੇ ਪਹੁੰਚਿਆ ਹੈ, ਜਿਹਦੇ ਵੱਲੋਂ ਇਸ ਇੱਕ ਪਰਿਵਾਰ ਜਿਹੜਾ ਕਿ ਇਹ ਬਾਰਡਰ ਦੇ ਨਾਲ ਬਿਲਕੁਲ ਤਾਰਾਂ ਦੇ ਨਾਲ ਪਿੰਡ ਸੀਗਾ, ਉੱਥੋਂ ਜਦੋਂ ਉਹਨਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ, ਉਹਨਾਂ ਦੇ ਪਸ਼ੂ ਜਿਹੜੇ ਆ ਕਈਆਂ ਦੇ ਮਰ ਗਏ, ਕਈਆਂ ਦੇ ਰੁੜ੍ਹ ਗਏ, ਕਈਆਂ ਦਾ ਘਰ-ਬਾਰ ਵੀ ਸਭ ਕੁਝ ਰੁੜ੍ਹ ਗਿਆ ਤੇ ਉੱਥੋਂ ਉਹਨਾਂ ਭਰਪਾਈ ਜਿਹੜੀ ਹੈ ਕੀਤੀ ਨਹੀਂ ਜਾ ਰਹੀ ਸੀਗੀ। ਅੱਜ ਉਸ ਪਰਿਵਾਰ ਦੀ ਜਿਹੜੀ ਭਰਪਾਈ ਕਰਨ ਵਾਸਤੇ ਇੱਕ ਪਰਿਵਾਰ ਵੱਲੋਂ ਜਿਹੜੀ ਅੱਜ ਗਾਂ ਦਿੱਤੀ ਜਾ ਰਹੀ ਹੈ। ਉਹ ਜਿਹੜਾ ਪਿੰਡ ਮਨਸੂਰ ਦੇਵੇ ਦਾ ਉਹ ਵਿਅਕਤੀ ਹੈ ਜਿਹਦੇ ਵੱਲੋਂ ਪਹਿਲਾਂ ਵੀ ਪਿੰਡ ਦੇ ਵਿੱਚ ਉਹ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਦੀ ਹਰ ਵੇਲੇ ਬਾਂਹ ਫੜੀ ਜਾਂਦੀ ਹੈ, ਕੋਈ ਮੇਲੇ ਹੁੰਦੇ ਉਹਦੇ ਵਿੱਚ ਵੱਧ ਤੋਂ ਵੱਧ ਮਦਦ ਕੀਤੀ ਜਾਂਦੀ ਹੈ। ਅੱਜ ਉਹ ਪਰਿਵਾਰ ਇੱਥੇ ਪਹੁੰਚਿਆ ਜਿਨ੍ਹਾਂ ਨੂੰ ਇਹ ਗਾਂ ਦੇ ਕੇ ਇਹਨਾਂ ਦੇ ਪਰਿਵਾਰ ਦੀ ਜਿਹੜੀ ਰੋਜੀ ਰੋਟੀ ਹੈ ਚਲਾਈ ਜਾ ਰਹੀ ਹੈ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਰਾਜੋ ਗੱਟੀ ਟੇਂਡੀ ਵਾਲਾ, ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਹੁਸੈਨੀ ਬਾਰਡਰ ਤੋਂ ਪਾਰ ਹੈ।
ਵੀਰ ਜੀ, ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਸੀਗੀ ਕਿ ਸਾਡੇ ਕੋਲੇ ਕਲੋਰੋ ਪੀਣ ਵਾਸਤੇ ਵੀ ਪੈਸੇ ਨਹੀਂ ਹੈਗੇ, ਇਹ ਕੀ ਕਾਰਨ ਸੀਗਾ?
ਇਹ ਜੀ ਜਦੋਂ ਬੰਦਾ ਆਵਦੀ ਜ਼ਮੀਨ ਵਿੱਚ ਡਿੱਗਦੀ ਵੇਖਦਾ ਹੈ ਨਾ, ਤੇ ਝੋਨਾ ਖਰਾਬ ਹੁੰਦਾ ਵੇਖਦਾ ਹੈ, ਬੰਦੇ ਨੂੰ ਮਰਨ ਤੋਂ ਇਲਾਵਾ ਕੋਈ ਚੀਜ਼ ਨਹੀਂ ਰਹਿ ਜਾਂਦੀ। ਇਸ ਕਰਕੇ ਇਸ ਗੱਲ ਨੂੰ ਮੈਂ ਇਹ ਗੱਲ ਕਹੀ ਸੀ ਕਿ ਇਸ ਟਾਈਮ ਤਾਂ ਸਾਡੇ ਕੋਲ ਕਲੋਰੋ ਪੀਣ ਜੋਗੇ ਪੈਸੇ ਨਹੀਂ ਹੈਗੇ।
ਕਿੰਨੀ ਜ਼ਮੀਨ ਕਿੰਨੀ ਸੀ ਸਰ?
ਮੇਰੇ ਕੋਲ ਪਾਪੇ ਦੇ ਨਾਂ ਸੀ 10 ਕਿੱਲੇ, 6 ਕਿੱਲੇ ਤਾਂ 23 ਵਿੱਚ ਚਲੀ ਗਈ ਸੀ ਤੇ ਹੁਣ 4 ਕਿੱਲੇ ਹੈਗੀ ਸੀ। 4 ਕਿੱਲੇ 'ਚ ਪਹਿਲਾਂ ਉਹਦੇ ਵਿੱਚ ਰੇਤਾ ਪਿਆ 5 ਤੋਂ 5.5 ਫੁੱਟ, 6-6 ਫੁੱਟ ਕਿਤੇ ਹੋ ਗਿਆ ਤੇ ਹੁਣ 4-4 ਫੁੱਟ ਫੇਰ ਪੈ ਗਿਆ ਉਹਦੇ ਵਿੱਚ।
ਤੇ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਇੱਕ ਮੰਮੀ ਹੈ, ਚਾਰ ਬੇਟੀਆਂ ਨੇ, ਇੱਕ ਬੇਟੀ ਰਿਸ਼ਤੇਦਾਰ ਲੈ ਗਏ, ਇਹ ਪੰਜਾਂ ਕੁੜੀਆਂ ਦੇ ਕਾਕਾ ਹੋਇਆ ਸੀ।
ਅੱਛਾ, ਪੰਜਾਂ ਕੁੜੀਆਂ ਤੋਂ ਬਾਅਦ ਜਿਹੜਾ ਕਿ ਇਹ ਕਾਕਾ ਹੋਇਆ, ਤੇ ਇਸ ਪਰਿਵਾਰ ਦਾ ਜਦੋਂ ਸਾਰਾ ਕੁਝ ਰੁੜ੍ਹ ਗਿਆ ਤੇ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਏਗੀ। ਵੀਡੀਓ ਵਾਇਰਲ ਹੋਈਆਂ ਸੀਗੀਆਂ, ਕਈ ਵਾਰ ਤੁਹਾਨੂੰ ਮਦਦ ਵੀ ਉੱਥੇ ਪਹੁੰਚੀ, ਪਰ ਤੁਸੀਂ ਕਿਹਾ ਕਿ ਇਹ ਲੋਕਾਂ ਦੀ ਮਦਦ ਕਰ ਦਿਓ, ਇਹ ਕੀ ਗੱਲ?
ਅਸੀਂ ਇਹ ਗੱਲ ਕਹੀ ਸੀ ਵੀ ਪਹਿਲਾਂ ਅਸੀਂ ਆਪ ਖੁਦ ਲੋਕਾਂ ਦੀ ਸੇਵਾ ਕਰਦੇ ਸੀ, ਵੀ ਕਿਸੇ ਤਰ੍ਹਾਂ ਦੀ ਕੋਈ ਘਟਨਾ ਹੋ ਜਾਂਦੀ ਹੈ ਜਾਂ ਕਿਸੇ ਤਰ੍ਹਾਂ ਦੇ, ਅਸੀਂ ਪਿੱਛੇ ਪਿੰਡ ਕਦੀ ਨਹੀਂ ਰੱਖਾ। ਸਾਡੇ ਪਿੰਡ ਸਹਿਮਤੀ ਨਾਲ ਸਰਪੰਚ ਹੋਇਆ ਵਾ, ਸਾਰਾ ਕੰਮ ਸਾਡੇ ਪਿੰਡ ਦੀ ਕਮੇਟੀ ਸਹਿਮਤੀ ਨਾਲ ਕਰਦੀ ਹੈ।
ਕਿੰਨਾ ਹੌਸਲਾ ਹੈ। ਦੇਖੋ, ਜਦੋਂ ਸਾਰਾ ਕੁਝ ਰੁੜ੍ਹ ਜਾਵੇ ਤੇ ਹਰ ਇੱਕ ਨੂੰ ਆਪੋ ਧਾਪੀ ਪੈ ਜਾਂਦੀ ਹੈ ਕਿ ਅਸੀਂ ਜਾ ਕੇ ਉਹਦੀ ਚੀਜ਼ ਚੱਕ ਲਿਆਈਏ, ਇੱਥੋਂ ਚੱਕ ਲਈਏ, ਉੱਥੋਂ ਚੱਕ ਲਈਏ। ਪਰ ਇਹ ਵੀਰ ਇੰਨਾ ਵੱਡਾ ਹੌਸਲਾ ਸੀਗਾ, ਕਹਿ ਰਿਹਾ ਸੀਗਾ ਕਿ ਲੋਕਾਂ ਦੀ ਮਦਦ ਕਰ ਦਿਓ, ਉਸ ਤੋਂ ਬਾਅਦ ਜੇ ਕੋਈ ਬਚੇਗਾ ਤੇ ਉਹ ਸਾਨੂੰ ਦੇ ਦਿਓ। ਤੇ ਇਸ ਵੇਲੇ ਇਹਨਾਂ ਦੀ ਮਦਦ ਕਰਨ ਵਾਸਤੇ ਜਿੱਥੇ ਇਹ ਜੋਨੇ ਵੀਰ ਵੱਲੋਂ ਮਦਦ ਕੀਤੀ ਜਾ ਰਹੀ ਹੈ, ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਨੇ, ਉਹ ਵੀ ਮੌਜੂਦ ਨੇ। ਵੀਰ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਪਰਿਵਾਰ ਤੱਕ ਪਹੁੰਚ ਕੀਤੀ ਤੁਸੀਂ?
ਇਹ ਦੱਸਿਆ ਸੀਗਾ ਵੀ ਇਹ ਗਰੀਬ, ਅਤੀ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ, ਇਹਨਾਂ ਦੀ ਜ਼ਮੀਨ ਵੀ ਰੁੜ੍ਹ ਗਈ, ਇਹਨਾਂ ਦੇ ਪਸ਼ੂ ਵੀ ਰੁੜ੍ਹ ਗਏ ਆ। ਉਹਨੇ ਸਾਨੂੰ ਦੱਸ ਪਾਈ ਤੇ ਇਹ ਵੇਖ ਲਾ ਅੱਜ ਪਰਿਵਾਰ ਦੇ ਉੱਤੇ ਵੀ ਕਿੰਨੀ ਖੁਸ਼ੀ ਦੀ ਲਹਿਰ ਆ। ਇਹ ਪਰਿਵਾਰ ਦੇ ਚਾਰ ਧੀਆਂ ਤੇ ਇੱਕ ਬੇਟਾ ਸੀਗਾ ਤੇ ਆ ਇਹਨਾਂ ਦੀ ਗਾਂ ਵੀ ਮਰ ਗਈ ਸੀ। ਅਸੀਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਜੋਨਾ, ਹਰਮੰਦਰ ਸਿੰਘ ਉਰਫ ਜੋਨਾ, NRI ਵੀਰ ਆ ਮਨਸੂਰ ਦੇਵੇ ਦਾ, ਉਹਦਾ ਦਿਲ ਦੀਆਂ ਗਹਿਰਾਈਆਂ ਚੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਈ। ਔਰ ਇਸ ਨਗਰ ਦਾ ਅਸੀਂ ਬਹੁਤ ਜ਼ਿਆਦਾ ਮਨਸੂਰ ਦੇਵੇ ਦਾ ਧੰਨਵਾਦ ਕਰਦੇ ਹਾਂ। ਇਸ ਸਾਰੇ ਨਗਰ ਨੇ 1,35,000 ਰੁਪਈਆ ਇਕੱਠਾ ਕਰਕੇ DAP ਖਾਦ ਜਿਹੜੀ ਦੇ ਵਿੱਚ ਹਿੱਸਾ ਪਾਇਆ, ਉਹ DAP ਖਾਦ ਅਜੇ ਅਸੀਂ ਵੰਡਣੀ ਆ। ਇਹ ਨਗਰ ਬਹੁਤ ਜ਼ਿਆਦਾ ਜਿਹੜਾ ਜਥੇਬੰਦੀ ਦੇ ਨਾਲ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਖਿਆਲ ਤਕਰੀਬਨ ਸਾਰਾ ਪਿੰਡ ਹੀ ਚੱਲਦਾ। ਬਹੁਤ ਅੱਜ ਇਹਨਾਂ ਵੀਰਾਂ ਦਾ ਮਨ ਖੁਸ਼ ਹੋਇਆ। ਜੋਨੇ ਨੂੰ ਜਦੋਂ ਅਸੀਂ ਗੱਡੀ ਦੇ ਵਿੱਚ ਇਕੱਠੇ ਹੁੰਦੇ ਹੁੰਦੇ, ਇਹਨੇ ਕਹਿੰਦਾ, "ਪ੍ਰਧਾਨ ਜੀ ਨਾ ਗਾਂ ਲੱਭ ਲਓ," ਤੇ ਆਪਾਂ ਉਸ ਪਰਿਵਾਰ ਨੂੰ ਜਦੋਂ ਦੱਸਿਆ ਵੀ ਉਸ ਪਰਿਵਾਰ ਦੇ ਯਾਰ ਇੰਨਾ ਕੁਛ ਉਹਨਾਂ ਦਾ ਹੋਇਆ, ਆਂਹਦਾ ਗਾਂ ਲੱਭ ਲਓ, ਆਪਾਂ ਗਾਂ ਦੇ ਦੇਣੀ ਆ। ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਉਸ ਪਰਿਵਾਰ ਨੂੰ ਵਾਹਿਗੁਰੂ ਦਿਨ ਦੁੱਗਣੀਆਂ ਤੇ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਜੋਨੇ ਦੇ ਪਰਿਵਾਰ ਨੂੰ, NRI ਵੀਰ ਨੂੰ ਤੇ ਸਾਰੇ ਨਗਰ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਜੋਨੇ ਨੂੰ ਵੀ ਵਧਾਈਆਂ ਦਿੱਤੀਆਂ ਜਾ ਰਹੀਆਂ, ਉਹਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ, ਜਿਹਦੇ ਵੱਲੋਂ ਸਮੇਂ-ਸਮੇਂ ਤੇ ਜਿਹੜੀ ਤੇ ਲੋੜਵੰਦ ਪਰਿਵਾਰ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਸ਼ੌਂਕੀ ਨੌਜਵਾਨ ਆ, ਜਿਹੜਾ ਕਿ ਵਿਦੇਸ਼ਾਂ 'ਚ ਰਹਿ ਕੇ ਵੀ ਆਪਣੇ ਸੱਭਿਆਚਾਰ ਨੂੰ ਭੁੱਲਦਾ ਨਹੀਂਗਾ। ਇੱਥੇ ਦੇਖੋ ਤੁਸੀਂ ਪਿੱਛੇ ਘੋੜੀਆਂ ਤੇ ਹੋਰ ਅਲੱਗ-ਅਲੱਗ ਜਾਨਵਰ ਆ ਜਿਹੜੇ ਇਹਦੇ ਵੱਲੋਂ ਰੱਖੇ ਗਏ ਨੇ। ਜਥੇਬੰਦੀ ਇਹ ਵੀ ਇੱਥੇ ਮੌਜੂਦ ਨੇ। ਤੁਹਾਡੇ ਕੋਲ ਪਹਿਲਾਂ ਵੀ ਇਹ ਗਾਵਾਂ ਗੂਵਾਂ ਦਾਨ ਕੀਤੀਆਂ ਗਈਆਂ ਸੀਗੀਆਂ, ਦਿੱਤੀਆਂ ਗਈਆਂ ਹੜ੍ਹ ਪੀੜਤਾਂ ਨੂੰ, ਕੀ ਕਹਿਣਾ ਚਾਹੋਗੇ?
ਭਾਰਗੋ ਜੀ, ਇਸੇ ਪਿੰਡ ਅੱਗੇ ਚਾਰ ਗਾਵਾਂ ਆਪਾਂ, ਚਾਰ ਗਾਵਾਂ ਇਸੇ ਪਿੰਡ ਦੇ, ਇਸੇ ਪਿੰਡ 'ਚ ਹੀ ਆਪਾਂ ਚਾਰ ਗਾਵਾਂ ਜਥੇਬੰਦੀ ਵੱਲੋਂ ਦਿੱਤੀਆਂ। ਇਹ ਵਿਚਾਰਾ ਇਕੱਲਾ ਰਹਿ ਗਿਆ ਸੀ। ਉੱਥੇ ਪੰਜ ਘਰ ਸੀ ਜਿਨ੍ਹਾਂ ਦੇ ਪਸ਼ੂ ਜਾਂ ਰੁੜ੍ਹ ਗਏ ਜਾਂ ਪਾਣੀ 'ਚ ਸੱਪ ਲੜ ਕੇ, ਇਹਨਾਂ ਦੇ ਗਾਂ ਨੂੰ ਸੱਪ ਲੜ ਕੇ ਮਰ ਗਈ ਸੀ। ਤੇ ਸਾਡੇ ਵੀ ਉਦਣ ਦਾ ਮਨ 'ਚ ਸੀ ਤੇ ਅਸੀਂ ਗਾਂ ਲੱਭ ਰਹੇ ਸੀ। ਜੋਨੇ ਨੇ ਸਾਨੂੰ ਬੜੇ ਦਿਨਾਂ ਦੀ ਆਫਰ ਦਿੱਤੀ ਸੀ ਤੇ ਅਸੀਂ ਪ੍ਰਧਾਨ ਜੀ ਇੱਕ ਬੰਦਾ ਨਾ ਛੱਡੋ। ਤੇ ਅਸੀਂ ਕੁਦਰਤੀ ਜੋਨਾ ਸਾਡੇ ਨਾਲ ਸੀ, ਇਹਨੇ ਕਹਿ ਤਾ, ਨਹੀਂ ਤੇ ਅਸੀਂ ਜਥੇਬੰਦੀ ਦੇ ਵਿੱਚੋਂ ਹੀ ਦੇ ਦੇਣੀ ਸੀ। ਤੇ ਅਸੀਂ ਜੋਨੇ ਦਾ ਤਾਂ ਧੰਨਵਾਦ ਕਰਦੇ ਹਾਂ, ਸਾਰੇ ਨਗਰ ਦਾ ਕਰਦੇ ਹਾਂ। ਇੱਕ ਪ੍ਰਮਾਤਮਾ ਦੇ ਅੱਗੇ ਇਹ ਅਰਦਾਸ ਬੇਨਤੀ ਕਰਦੇ ਵੀ ਪਿੰਡ ਮਸੂਰ ਦੇ ਵਿੱਚ ਸੱਚਾ ਪਾਤਸ਼ਾਹ ਚੜ੍ਹਦੀ ਕਲਾ ਹੀ ਸਾਰੇ ਪਿੰਡ ਨੂੰ ਰੱਖੀਂ, ਕੋਈ ਫਸਾਦ, ਕੋਈ ਲੜਾਈ ਝਗੜਾ ਜਿਹੜਾ ਆਪਦੀ ਆਪ ਹੀ ਉਹ ਸਮੇਟੇ ਜਾਣ। ਕੋਈ ਨਗਰ ਇਹੋ ਜਿਹੇ ਵਿਰਲੇ ਹੁੰਦੇ ਆ, ਬਹੁਤ ਨਗਰਾਂ ਦੇ ਵਿੱਚ ਹੁੰਦੀਆਂ ਲੜਾਈਆਂ ਪੜਾਈਆਂ, ਇਹ ਦਾਨ ਕਰਨ ਨੂੰ ਨਗਰ ਐਡਾ। ਇੱਥੇ NRI ਵੀਰ ਦੋ ਤਿੰਨ ਆ ਵੀ ਦੋਵੇਂ ਦਿਲ ਖੋਲ੍ਹ ਖੋਲ੍ਹ ਕੇ ਕਰਦੇ ਆ। ਜਿਵੇਂ ਜੋਨਾ ਜੀ ਨੇ ਤਾਂ ਮਤਲਬ ਪਿੱਛੇ ਵੀ ਮੇਲਿਆਂ ਮੂਲਿਆਂ ਦੇ ਵਿੱਚ।
ਪਰਿਵਾਰ 'ਚ ਵੀ ਵਾਧਾ ਹੋ ਗਿਆ ਜੋਨਾ ਤੁਹਾਡੇ ਪਰਿਵਾਰ 'ਚ ਰਲ ਗਿਆ।
ਬਿਲਕੁਲ ਜੀ, ਸਾਡੇ ਪਰਿਵਾਰ, ਇਹ ਸਾਡੇ ਪਹਿਲਾਂ ਜਿੰਨੇ ਜੋਨੇ ਦੇ ਨਾਲ ਬੰਦੇ ਸੰਬੰਧਿਤ ਆ ਨਾ ਜੀ, ਉਹ ਸਾਡੀ ਟੀਮ 'ਚ ਹੀ ਭਰਤੀ ਆ। ਜੋਨੇ ਦਾ ਅਸੀਂ ਨਾਂ ਬਹੁਤ ਸੁਣਿਆ ਸੀ ਤੇ ਜਿੱਦਣ ਇਹ ਮਿਲਿਆ ਨਾ ਸਾਨੂੰ।
ਪਹਿਲਾਂ ਮੁਲਾਕਾਤ ਨਹੀਂ ਹੋਈ?
ਨਹੀਂ ਜੀ, ਉਦਣ ਹੀ ਪਹਿਲੇ ਦਿਨ ਮੁਲਾਕਾਤ ਹੋਈ। ਮੈਂ ਸਗੋਂ ਮਹਿੰਦਰ ਸਿੰਘ ਨੂੰ ਕਿਹਾ ਸੀ, ਮੈਂ ਕਿਹਾ ਯਾਰ ਜੋਨਾ ਕਿਹੜਾ ਮੁੰਡਾ, ਵੀ ਗੱਲ ਬਹੁਤ ਸੁਣਦੇ ਵੀ ਜੋਨੇ ਨੇ ਆਹ ਵੀ ਦੇਤਾ, ਆਹ ਵੀ ਦੇਤਾ। ਤੇ ਜਿੱਦਣ ਅਸੀਂ ਗਏ ਫਿਰੋਜ਼ਪੁਰ, ਕੁਦਰਤੀ ਕੋਈ ਸਬੱਬ ਬਣਿਆ ਤੇ ਮਹਿੰਦਰ ਸਿੰਘ ਕਹਿੰਦਾ ਆ ਤੈਨੂੰ ਜੋਨੇ ਨੂੰ ਮਿਲਾਈਏ। ਤੇ ਅਸੀਂ ਤੁਰੇ ਆਉਂਦੇ ਹੀ ਸਾਨੂੰ ਸਬੱਬ ਆਹ ਦਿਮਾਗ 'ਚ ਹੀ ਨਹੀਂ ਸੀ ਕਿ ਇਹਨੇ ਤਾਂ ਪਹਿਲਾਂ ਵੀ ਖਾਦ ਦੇ ਵਿੱਚ ਤੁਹਾਨੂੰ ਦੱਸਿਆ 50-51 ਹਜ਼ਾਰ ਰੁਪਈਆ ਇਹਨੇ ਖਾਦ DAP 'ਚ ਪਾਇਆ, ਜਿਹੜਾ ਆਪਾਂ ਉੱਥੇ ਜਮ੍ਹਾਂ ਕਰਵਾਇਆ ਤੇ ਉਹ ਆਪਾਂ ਨੂੰ ਖਾਦ ਇੱਕ ਦੋ ਦਿਨਾਂ 'ਚ ਮਿਲ ਜਾਣੀ। ਉਹ ਵੀ ਤੁਹਾਡੀ ਸਲਾਹ ਦੇ ਨਾਲ ਹੀ, ਜਿੱਥੇ ਵੀ ਆਪਾਂ ਉਹ ਵੰਡਣੀ ਆ, ਸਾਰਿਆਂ ਦੀ ਸਲਾਹ ਦੇ ਨਾਲ ਹੀ ਵੰਡਣੀ ਆ। ਇਸ ਕਰਕੇ ਜੀ ਸਾਰੇ ਨਗਰ ਦਾ ਧੰਨਵਾਦ ਕਰਦਾ। ਵੇਖੋ ਭਾਰਗੋ ਜੀ, ਨਿੱਕੀ ਜਿਹੀ ਗੱਲ ਹੁੰਦੀ ਐ ਐਤਕੀਂ, ਜਿਵੇਂ ਹੁਣ ਝੋਨਾ ਜਿਹੜਾ ਵੀ ਕਿਸਾਨ ਵਢਾਉਂਦਾ ਨਾ, 22-22 ਹਜ਼ਾਰ ਦਾ ਝੋਨਾ ਘੱਟ ਨਿਕਲਦਾ। ਕਿਸੇ ਦੇ 65 ਗੱਟੇ, ਕਿਸੇ ਦੇ 70 ਗੱਟੇ, ਕੋਈ ਝੂਠ ਮਾਰਨ ਨੂੰ 100 ਹੀ ਮਾਰ ਦੇਵੇ। ਇਹ ਸਾਡਾ 100-100।
ਬਰਸਾਤਾਂ ਕਰਕੇ ਸੁੱਕ ਗਿਆ ਜਾਂ ਕੀ ਕਾਰਨ?
ਨਹੀਂ, ਬਰਸਾਤਾਂ ਕਰਕੇ ਸਮਝ ਨਹੀਂ ਆਈ, ਪਰਾਲੀ ਦਾ ਰੰਗ ਵੀ ਬਹੁਤ ਵਧੀਆ, ਯਾਨੀ ਕੁਦਰਤ ਦਾ ਕੋਈ ਸਮਾਂ ਹੀ ਇਹੋ ਜਿਹਾ ਹੈ। ਇਹਨਾਂ ਦਾ ਰੁੜ੍ਹ ਗਿਆ, ਚਲੋ ਸਾਡਾ ਸੀਗਾ, ਸਾਡਾ ਊਂ ਨੁਕਸਾਨ ਹੋ ਗਿਆ, ਪਰ ਫੇਰ ਵੀ ਸ਼ੁਕਰ ਉਹਦਾ ਦਾਤੇ ਦਾ, ਕੋਈ ਨਹੀਂ, 6 ਮਹੀਨਿਆਂ ਨੂੰ ਯਾਰ ਫਸਲ ਫੇਰ ਆਉਣੀ। ਇਹਨਾਂ ਵੱਲ ਵੇਖੋ, ਪੈਲੀਆਂ ਹੀ ਖਰਾਬ ਹੋ ਗਈਆਂ ਯਾਰ। ਸਾਨੂੰ ਐਲਰਜੀ ਮਿਲਦੀ ਹੈ ਜੀ ਖੇਤ ਜਾ ਕੇ, ਜ਼ਮੀਨ ਦੇ ਵਿੱਚੋਂ ਜੱਟ ਨੂੰ ਐਲਰਜੀ ਮਿਲਦੀ ਆ। ਜਦੋਂ ਅਸੀਂ ਖੇਤ ਗੇੜਾ ਮਾਰਦੇ ਆ ਨਾ, ਤੇ ਫਸਲ ਤਾਂ ਚੱਲ ਸਾਨੂੰ ਉਹ ਐਲਰਜੀ ਦਿੰਦੀ ਦਿੰਦੀ ਆ, ਸਾਨੂੰ ਉਹ ਸਾਡੀ ਮਾਂ, ਜਿਵੇਂ ਸਾਡੇ ਪੁਰਖਿਆਂ ਨੇ ਕਿਹਾ ਧਰਤੀ ਮਾਤਾ, ਸਭ ਤੋਂ ਪਹਿਲਾਂ ਉਹ ਜਿਹੜੀ ਮਾਂ ਜਨਮ ਦੇਣ ਵਾਲੀ ਵੱਖਰੀ ਆ ਤੇ ਇਹ ਜਿਹੜੀ ਮਾਂ, ਤੇ ਜਦੋਂ ਸਾਡੀ ਮਾਂ ਯਾਰ ਰੁੜ੍ਹ ਗਈ ਤੇ ਮੈਂ ਤਾਂ ਨਾ ਤਗੜੇ ਆ ਜੀ, ਇਹ ਵੇਖੋ ਕਿੱਡੇ ਜੇਰੇ ਵਾਲੇ ਬੰਦੇ ਆ, ਮਤਲਬ ਸਾਰਾ ਕੁਝ ਗਵਾ ਕੇ।
ਪਰ ਫਿਰ ਵੀ ਇਹਨਾਂ ਦਾ ਹੌਸਲਾ ਇੰਨਾ ਸੀ ਕਿ ਲੋਕਾਂ ਦੀ ਮਦਦ ਲਈ ਕਹਿ ਰਹੇ ਸੀ।
ਇੱਕ ਲਫ਼ਜ਼ ਉਹਨਾਂ ਨੇ ਕਿਹਾ ਨਾ ਵੀ ਵੇਖੋ ਅਸੀਂ ਤਾਂ ਆਪ ਦਾਨ ਕਰਨ ਵਾਲੇ ਸੀ, ਵੀ ਇਕੱਠੇ ਹੋ ਕੇ ਐਂ ਕਰੀਦੀ ਸੀ ਮਦਦ। 6 ਕਿੱਲੇ ਪਹਿਲਾਂ ਕਹਿੰਦਾ ਖਰਾਬ ਹੋ ਗਈ, ਹੁਣ ਫੇਰ ਖਰਾਬ ਹੋ ਗਈ। ਯਾਰ ਕੀ ਕਰੂ ਬੰਦਾ ਜਦੋਂ ਜ਼ਮੀਨ ਜਿਹਦੇ ਚੋਂ ਸਾਨੂੰ ਆਉਣਾ ਕੁਛ। ਤੇ ਪ੍ਰਮਾਤਮਾ ਕਿਰਪਾ ਕਰੇ ਜੀ ਸਾਰੇ ਨਗਰ ਤੇ। ਮੈਂ ਕਹਿੰਦਾ ਜੀ ਆਪਾਂ ਹਮਲਾ ਹੋਰ ਮਾਰੀਏ, ਅਜੇ ਇਹਨਾਂ ਦੇ ਦਿਨ ਆਪਾਂ ਕਟਾਉਣੇ ਆ, ਤੂੜੀ ਦਾਣਾ ਜਿਹੜਾ ਸਿਆਲ ਚ ਆ ਨਾ, ਝੋਨਾ ਝਾਨਾ ਵੱਢ ਕੇ ਕੁਛ ਕਰੋ ਯਾਰ, ਆਪਦੇ ਡੰਗਰਾਂ ਨੂੰ ਪਰਾਲੀ ਪਾ ਲਓ। ਇਹਨਾਂ ਦੇ ਜਿਹੜੇ ਪਸ਼ੂ ਆ ਨਾ, ਉਹਨਾਂ ਵਾਸਤੇ ਤੂੜੀ ਚਾਰ ਜਿਹੜਾ ਮੈਂ ਨਾ ਵੀ ਦਿਲ ਖੋਲ੍ਹ ਕੇ ਪਿੰਡਾਂ ਦੇ ਵਿੱਚੋਂ ਲੋਕ ਲਿਸਟਾਂ ਬਣਾਈ ਬੈਠੇ ਆ। ਆ ਜਦੋਂ ਫਸਲ ਸੰਭ ਗਈ ਤੇ 6 ਮਹੀਨੇ ਇਹਨਾਂ ਦੇ ਲੰਘਾਈਏ।
ਕਿਉਂਕਿ ਹੁਣ ਜਿਹੜਾ ਪਿਛਲਾ ਸਮਾਂ ਹੈ, ਜਿਹੜਾ ਕਿ ਪਾਣੀ ਆ ਗਿਆ, ਉਹ ਹੁਣ ਪਾਣੀ ਸੁੱਕ ਗਿਆ, ਖੇਤਾਂ ਚੋਂ ਰੇਤ ਆ, ਰੇਤ ਨੂੰ ਹੁਣ ਚੱਕਿਆ ਜਾਣਾ ਕਿ ਪੈਲੀਆਂ ਨੂੰ ਜਿਹੜਾ ਪੱਧਰ ਕੀਤਾ ਜਾਣਾ ਤੇ ਜਿਹੜਾ ਅੱਗੇ ਜਾ ਕੇ ਹੁਣ ਜਿਹੜੀ ਪਿਛਲੀ ਹੈ ਬਿਮਾਰੀ ਵੀ ਫੈਲਣੀ ਹੈ ਤੇ ਇਹਨਾਂ ਲੋਕਾਂ ਦੀ ਮਦਦ ਵੀ ਕਰਨੀ ਹੈ, ਬਾਂਹ ਵੀ ਫੜਨੀ ਹੈ, ਉਹਦੇ ਵਾਸਤੇ ਜਥੇਬੰਦੀਆਂ ਵੀ ਆਗੂ ਮੌਜੂਦ ਨੇ। ਤੇ ਜੋਨਾ ਜੀ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਜਿਹੜੀ ਅੱਜ ਇਸ ਪਰਿਵਾਰ ਦੀ ਵੀ ਮਦਦ ਕਰ ਰਹੇ ਹੋ? ਅੱਗੇ ਪਿੰਡ 'ਚ ਬਹੁਤ ਮਦਦਾਂ ਕੀਤੀਆਂ, ਕਈ ਲੋਕਾਂ ਦੀਆਂ ਬਾਹਾਂ ਫੜੀਆਂ ਤੁਸੀਂ, ਅੱਜ ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਮੈਨੂੰ ਤਾਂ ਪਤਾ ਹੀ ਨਹੀਂ ਸੀ ਜਦੋਂ ਜਥੇਬੰਦੀ ਏਡੇ ਵੱਡੇ ਉਪਰਾਲੇ ਕਰ ਰਹੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਅੱਗੇ ਵਾਸਤੇ ਵੀ ਨਾਲ ਹੀ ਰਵਾਂਗੇ ਇਹਨਾਂ ਦੇ, ਜੋ ਕਹਿਣਗੇ ਉਹ ਆਪਾਂ ਕਰਾਂਗੇ ਜਿੰਨਾ ਜਾਇਜ਼ ਹੈ।
ਅੱਜ ਜਥੇਬੰਦੀ 'ਚ ਵੀ ਰਲ ਗਏ?
ਜਥੇਬੰਦੀ ਤਾਂ ਪਹਿਲਾਂ ਸਾਰੇ ਘਰ ਦੇ ਹੀ ਬੰਦੇ ਆ ਜੀ।
ਕਿਵੇਂ ਲੱਗ ਰਿਹਾ ਜਥੇਬੰਦੀ, ਕਿੱਦਾਂ ਦੀ ਲੱਗ ਰਹੀ ਹੈ ਜਿੰਦੇ?
ਵਧੀਆ ਹੀ ਵਧੀਆ, ਇੰਨੇ ਕੰਮ ਕਰ ਰਹੇ ਆ, ਨਾਲ ਜਾਂਦੇ ਬੰਦੇ ਦੇ ਫਿਰੋਜ਼ਪੁਰ ਤੱਕ ਤੁਰੇ ਫਿਰਦੇ ਆ, ਵਧੀਆ ਕਰ ਰਹੇ ਕੰਮ।
ਮਾਤਾ, ਕਿਵੇਂ ਲੱਗ ਰਿਹਾ ਤੁਹਾਨੂੰ ਇਸ ਵੀਰ ਵੱਲੋਂ ਜਿਹੜੀ ਤੁਹਾਨੂੰ ਅੱਜ ਗਾਂ ਭੇਂਟ ਕੀਤੀ ਗਈ?
ਬੜੀ ਵਧੀਆ ਕੀਤਾ ਸੀ। ਸਾਡੇ ਬੱਚੇ ਪੀਵਣਗੇ ਚਾਹ ਪਾਣੀ ਤੇ ਰਾਜੀ ਹੋਣਗੇ ਵੀ ਬੜਾ ਸਾਡੇ ਤੇ ਦਿਨ ਝਾੜਾ ਸੀ।
ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚੱਲ
ਗੁਜ਼ਾਰਾ ਕਰ ਸਕਿਆਂਗੇ। ਮੇਰਾ ਘਰ ਵਾਲਾ ਤਾਂ 20 ਸਾਲ ਹੋ ਗਏ ਮੁੱਕੇ ਨੂੰ। ਅੱਛਾ। ਦੋ ਮੁੰਡੇ ਨੂੰ, ਉਹ ਇੱਕ ਵੱਡਾ ਤੇ ਛੋਟਾ ਹੈ, ਇਹਦੀਆਂ ਪੰਜ ਕੁੜੀਆਂ ਨੂੰ ਤੇ ਇੱਕ ਆਹ ਛੋਟਾ ਮੁੰਡਾ ਹੈ, ਇਹਦੇ ਨਾਲ ਹੈਗੀ ਹਾਂ ਮੈਂ।
ਜਿਵੇਂ ਮਾਤਾ ਕਹਿ ਰਹੀ ਹੈ ਕਿ ਹੁਣ ਬੱਚੇ ਵੀ ਦੁੱਧ ਪੀ ਲੈਣਗੇ, ਆਪਦਾ ਢਿੱਡ ਭਰ ਲੈਣਗੇ ਤੇ ਜਿਹੜਾ ਕਿ ਇੱਕ ਆਪਦੇ ਪਰਿਵਾਰ ਦਾ ਜਿਹੜਾ ਹੁਣ ਗੁਜ਼ਰ ਬਸਰ ਵੀ ਜਿਹੜਾ ਚੱਲ ਜਾਏਗਾ। ਅੱਜ ਗਾਂ ਜਿਹੜੀ ਹੈ ਪਰਿਵਾਰ ਨੂੰ ਭੇਂਟ ਕਰ ਦਿੱਤੀ ਗਈ ਹੈ ਤੇ ਇਹ ਹੁਣ ਗਾਂ ਇਹ ਆਪਦੇ ਘਰ ਲੈ ਕੇ ਜਾਣਗੇ ਤੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰਨਗੇ। ਬਿਲਕੁਲ। ਦੀਪਕ ਭਾਰਗਵ, Real News, ਜੀਰਾ।